ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੋ ਕਿ ਮਾਰੀਸ਼ਸ ਗਏ, ਜਿੱਥੇ ਉਹਨਾਂ ਦਾ ਸਵਾਗਤ ਕੀਤਾ ਗਿਆ ਤੇ ਨਾਲ ਹੀ ਨਾਲ ਸਰਵ ਉੱਚ ਸਨਮਾਨ ਵੀ ਉਹਨਾਂ ਨੂੰ ਦਿੱਤਾ ਗਿਆ। ਇਸ ਤੋਂ ਇਲਾਵਾ ਜੇ ਗੱਲ ਕਰੀਏ ਤੇ ਮਾਰੀਸ਼ਸ ਦੀ ਸਰਕਾਰ ਦੇ ਨਾਲ ਮੀਟਿੰਗ ਜੋ ਕੀਤੀ ਗਈ ਹੈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੁਣਾਂ ਦੇ ਵੱਲੋਂ, ਉਸ ਮੀਟਿੰਗ ਦੇ ਵਿੱਚ ਕਈ ਮੁੱਦਿਆਂ ਦੇ ਉੱਤੇ ਚਰਚਾ ਹੋਈ ਤੇ ਦੋਹਾਂ ਦੇਸ਼ਾਂ ਦੇ ਵਿਚਾਲੇ 8 ਸਮਝੌਤੇ ਹੋਏ ਨੇ। ਤੇ ਆਖਿਰਕਾਰ ਇਹ ਕਿਹੜੇ-ਕਿਹੜੇ ਸਮਝੌਤੇ ਆ, ਅੱਜ ਦੇ ਇਸ ਖਾਸ ਵੀਡੀਓ 'ਚ ਦੱਸਾਂਗੇ, ਅੰਤ ਤੱਕ ਵੀਡੀਓ ਨੂੰ ਜ਼ਰੂਰ ਦੇਖਿਓ। ਰਿਪੋਰਟ ਦੇ ਵਿੱਚ ਦੱਸਿਆ ਗਿਆ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਇਸ ਵੇਲੇ ਮਾਰੀਸ਼ਸ ਦੇ ਵਿੱਚ ਨੇ, ਜਿੱਥੇ ਭਾਰਤ ਅਤੇ ਮਾਰੀਸ਼ਸ ਵਿਚਾਲੇ ਇੱਕ ਜਾਂ ਫਿਰ ਦੋ ਨਹੀਂ ਬਲਕਿ 8 ਮੁੱਦਿਆਂ ਤੇ ਸਮਝੌਤਾ ਹੋਇਆ। ਇਹ ਸਮਝੌਤੇ ਤੇ ਭਾਰਤ ਦੀਆਂ ਵੱਖ-ਵੱਖ ਏਜੰਸੀਆਂ ਅਤੇ ਮਾਰੀਸ਼ਸ ਦੇ ਮੰਤਰਾਲਿਆਂ ਅਤੇ ਵਿਭਾਗਾਂ ਦੇ ਵਿਚਕਾਰ ਦਸਤਖਤ ਕੀਤੇ ਗਏ ਨੇ। ਪ੍ਰਧਾਨ ਮੰਤਰੀ ਮੋਦੀ ਅਤੇ ਮਾਰੀਸ਼ਸ ਦੇ ਪ੍ਰਧਾਨ ਮੰਤਰੀ ਬੁੱਧਵਾਰ ਨੂੰ 8 ਸਮਝੌਤਿਆਂ ਨਾਲ ਇੱਕ ਦੂਸਰੇ ਤੇ ਸੰਬੰਧਿਤ ਸਮਝੌਤੇ ਦੀ ਜਾਂ ਫਿਰ ਯਾਦ ਪੱਤਰਾਂ ਤੇ ਦਸਤਖਤ ਉਹਨਾਂ ਦੇ ਵੱਲੋਂ ਕੀਤੇ ਗਏ। ਇਹਨਾਂ ਸਮਝੌਤਿਆਂ ਦੇ ਵਿੱਚ ਅਪਰਾਧ ਦੀ ਜਾਂਚ, ਸਮੁੰਦਰੀ ਆਵਾਜਾਈ ਦੀ ਨਿਗਰਾਨੀ, ਬੁਨਿਆਦੀ ਢਾਂਚਾ, ਕੂਟਨੀਤੀ, ਵਣਜ ਸਮਰੱਥਾ ਨਿਰਮਾਣ, ਵਿੱਤ ਅਤੇ ਸਮੁੰਦਰੀ ਆਰਥਿਕਤਾ ਸ਼ਾਮਲ ਹੈ। ਸਾਂਝੀ ਪ੍ਰੈਸ ਕਾਨਫਰੰਸ ਦੇ ਦੌਰਾਨ ਪੀਐਮ ਮੋਦੀ ਨੇ ਮਾਰੀਸ਼ਸ ਦੇ ਲੋਕਾਂ ਨੂੰ ਉਹਨਾਂ ਦੇ ਰਾਸ਼ਟਰੀ ਦਿਵਸ ਤੇ ਵਧਾਈ ਦਿੱਤੀ ਅਤੇ ਦੋਹਾਂ ਦੇਸ਼ਾਂ ਦੇ ਡੂੰਘੇ ਸੰਬੰਧਾਂ ਨੂੰ ਉਜਾਗਰ ਕੀਤਾ। ਉਹਨਾਂ ਨੇ ਕਿਹਾ ਕਿ ਭਾਰਤ ਅਤੇ ਮਾਰੀਸ਼ਸ ਦੇ ਰਿਸ਼ਤੇ ਨਾ ਸਿਰਫ ਹਿੰਦ ਮਹਾਸਾਗਰ ਦੇ ਨਾਲ ਜੁੜੇ ਹੋਏ ਨੇ, ਸਗੋਂ ਕਿ ਸਾਡੀਆਂ ਸਾਂਝੀਆਂ ਸੱਭਿਆਚਾਰਕ ਪਰੰਪਰਾਵਾਂ ਤੇ ਕਦਰਾਂ ਕੀਮਤਾਂ ਦੇ ਨਾਲ ਵੀ ਜੁੜੇ ਹੋਏ ਆ। ਅਸੀਂ ਆਰਥਿਕ ਅਤੇ ਸਮਾਜਿਕ ਤਰੱਕੀ ਦੇ ਰਾਹ ਤੇ ਇੱਕ ਦੂਸਰੇ ਦੇ ਭਾਈਵਾਲ ਹਾਂ। ਕੁਦਰਤੀ ਆਫਤ ਹੋਵੇ ਜਾਂ ਫਿਰ ਕੋਵਿਡ, ਅਸੀਂ ਹਮੇਸ਼ਾ ਇੱਕ ਦੂਸਰੇ ਦਾ ਸਾਥ ਦਿੱਤਾ ਹੈ, ਰੱਖਿਆ ਹੋਵੇ, ਸਿੱਖਿਆ ਹੋਵੇ ਜਾਂ ਫਿਰ ਸਿਹਤ ਤੇ ਨਾਲ ਹੀ ਨਾਲ ਪੁਲਾੜ, ਅਸੀਂ ਹਰ ਖੇਤਰ ਦੇ ਵਿੱਚ ਮੋਢੇ ਨਾਲ ਮੋਢਾ ਜੋੜ ਕੇ ਚੱਲਦੇ ਰਹਾਂਗੇ। ਮਾਰੀਸ਼ਸ ਨੂੰ ਭਾਰਤੀ ਦਵਾਈਆਂ ਮਿਲਣਗੀਆਂ। ਪਿਛਲੇ ਦਹਾਕੇ ਦੇ ਵਿੱਚ ਹੋਈ ਪ੍ਰਗਤੀ ਨੂੰ ਦਰਸਾਉਂਦੇ ਹੋਏ ਪੀਐਮ ਮੋਦੀ ਨੇ ਸਾਂਝੇਦਾਰੀ ਦੇ ਵਿੱਚ ਮਹੱਤਵਪੂਰਨ ਵਿਸਤਾਰ ਹੋਇਆ, ਜਿਸ ਦੇ ਨਾਲ ਦੁਵੱਲੇ ਸਹਿਯੋਗ ਦੇ ਵਿੱਚ ਨਵੇਂ ਪਹਿਲੂ ਸ਼ਾਮਲ ਹੋਏ ਨੇ। ਉਹਨਾਂ ਨੇ Metro Express, Supreme Court building, social housing ਪਹਿਲਕਦਮੀ, ENT ਹਸਪਤਾਲ ਅਤੇ UPI ਤੇ ਰੁਪੇ ਕਾਰਡਾਂ ਵਰਗੀਆਂ ਡਿਜੀਟਲ ਤਰੱਕੀ ਵਰਗੀਆਂ ਮਹੱਤਵਪੂਰਨ ਪ੍ਰੋਜੈਕਟਾਂ ਦਾ ਹਵਾਲਾ ਦਿੱਤਾ। ਇਸ ਸਬੰਧ ਨੇ ਦੋਹਾਂ ਦੇਸ਼ਾਂ ਦੇ ਵਿਚਾਲੇ ਵਪਾਰ ਅਤੇ ਸੈਰ ਸਪਾਟਾ ਸੰਬੰਧਾਂ ਨੂੰ ਮਜ਼ਬੂਤ ਕੀਤਾ। ਇਸ ਤੋਂ ਇਲਾਵਾ ਉਹਨਾਂ ਨੇ ਮਾਰੀਸ਼ਸ ਦੇ ਲੋਕਾਂ ਨੂੰ ਸਸਤੀਆਂ ਅਤੇ ਉੱਚ ਗੁਣਵੱਤਾ ਵਾਲੀਆਂ ਦਵਾਈਆਂ ਮੁਹੱਈਆ ਕਰਵਾਉਣ ਦੇ ਲਈ ਜਨ ਔਸ਼ਧੀ ਕੇਂਦਰਾਂ ਦੀ ਸਥਾਪਨਾ ਦਾ ਵੀ ਜ਼ਿਕਰ ਕੀਤਾ। ਭਾਰਤ ਦੇ ਵੱਲੋਂ ਮਾਰੀਸ਼ਸ ਦੀ ਸੰਸਦ ਬਣਵਾਈ ਜਾਏਗੀ। ਵਧੀ ਹੋਈ ਰਣਨੀਤਿਕ ਭਾਈਵਾਲੀ ਪ੍ਰਤੀ ਵਚਨਬੱਧਤਾ ਤੇ ਜ਼ੋਰ ਦਿੰਦੇ ਹੋਏ ਪ੍ਰਧਾਨ ਮੰਤਰੀ ਨੇ ਘੋਸ਼ਣਾ ਕੀਤੀ ਕਿ ਭਾਰਤ ਲੋਕਤੰਤਰ ਦੀ ਮਾਂ ਦੇ ਤੋਹਫੇ ਵਜੋਂ ਮਾਰੀਸ਼ਸ ਦੇ ਵਿੱਚ ਇੱਕ ਨਵੀਂ ਸੰਸਦ ਭਵਨ ਦੇ ਨਿਰਮਾਣ ਦਾ ਸਮਰਥਨ ਕਰੇਗਾ। ਉਹਨਾਂ ਨੇ ਮਾਰੀਸ਼ਸ ਦੇ ਵਿੱਚ 100 ਕਿਲੋਮੀਟਰ ਲੰਬੀ ਪਾਣੀ ਦੀ ਪਾਈਪਲਾਈਨ ਦਾ ਆਧੁਨਿਕੀਕਰਨ ਕਰਨ ਅਤੇ ਸਹਿਯੋਗ ਦੇ ਦੂਸਰੇ ਪੜਾਅ ਦੇ ਵਿੱਚ 500 ਮਿਲੀਅਨ ਮਾਰੀਸ਼ਸ ਰੁਪਏ ਦੇ ਨਵੇਂ ਭਾਈਚਾਰਕ ਵਿਕਾਸ ਪ੍ਰੋਜੈਕਟਾਂ ਦੀ ਸ਼ੁਰੂਆਤ ਕਰਨ ਦੀਆਂ ਯੋਜਨਾਵਾਂ ਦਾ ਵੀ ਖੁਲਾਸਾ ਕੀਤਾ। ਪੀਐਮ ਨੇ ਕਿਹਾ, ਮਾਰੀਸ਼ਸ ਦੇ 500 ਸਿਵਲ ਕਰਮਚਾਰੀਆਂ ਨੂੰ ਅਗਲੇ 5 ਸਾਲਾਂ ਦੇ ਵਿੱਚ ਭਾਰਤ ਦੇ ਵਿੱਚ ਸਿਖਲਾਈ ਦਿੱਤੀ ਜਾਏਗੀ। ਸਾਡੇ ਸਮੁੰਦਰੀ ਕੰਢਿਆਂ ਤੇ ਸਥਾਨਕ ਸਮੁੰਦਰਾਂ ਦੇ ਵਿੱਚ ਆਪਸੀ ਵਪਾਰ ਨੂੰ ਨਿਪਟਾਉਣ ਦੇ ਲਈ ਵੀ ਸਹਿਮਤੀ ਬਣੀ ਹੈ। ਪ੍ਰਧਾਨ ਮੰਤਰੀ ਅਤੇ ਮੈਂ ਇਸ ਗੱਲ ਦੇ ਨਾਲ ਸਹਿਮਤ ਹਾਂ ਕਿ ਰੱਖਿਆ ਸਹਿਯੋਗ ਅਤੇ ਸਮੁੰਦਰੀ ਸੁਰੱਖਿਆ ਸਾਡੀ ਰਣਨੀਤਿਕ ਭਾਈਵਾਲੀ ਦਾ ਹਿੱਸਾ ਨੇ।
ਇੱਕ ਆਜ਼ਾਦ, ਖੁੱਲ੍ਹਾ, ਸੁਰੱਖਿਅਤ ਅਤੇ ਸੁਰੱਖਿਅਤ ਹਿੰਦ ਮਹਾਸਾਗਰ ਸਾਡੀ ਮੁੱਖ ਤਰਜੀਹ ਹੈ। ਅਸੀਂ ਮਾਰੀਸ਼ਸ ਦੇ ਵਿਸ਼ੇਸ਼ ਆਰਥਿਕ ਖੇਤਰ ਦੀ ਸੁਰੱਖਿਆ ਦੇ ਵਿੱਚ ਪੂਰਾ ਸਹਿਯੋਗ ਪ੍ਰਦਾਨ ਕਰਨ ਦੇ ਲਈ ਵਚਨਬੱਧ ਹਾਂ। ਸੁਰੱਖਿਆ ਸਹਿਯੋਗ ਦੇ ਹਿੱਸੇ ਵਜੋਂ ਭਾਰਤ ਮਾਰੀਸ਼ਸ ਦੇ ਵਿੱਚ ਇੱਕ ਪੁਲਿਸ ਅਕੈਡਮੀ ਅਤੇ ਇੱਕ ਰਾਸ਼ਟਰੀ ਸਮੁੰਦਰੀ ਸੂਚਨਾ ਸਾਂਝਾਕਰਨ ਕੇਂਦਰ ਸਥਾਪਿਤ ਕਰਨ ਦੇ ਵਿੱਚ ਸਹਾਇਤਾ ਕਰੇਗਾ। ਪੀਐਮ ਮੋਦੀ ਨੇ ਵਾਈਟ ਸ਼ਿਪਿੰਗ, ਨੀਲੀ ਅਰਥ ਵਿਵਸਥਾ ਅਤੇ ਹਾਈਡਰੋਗ੍ਰਾਫੀ ਦੇ ਵਿੱਚ ਵਧਦੇ ਸਹਿਯੋਗ ਨੂੰ ਵੀ ਉਜਾਗਰ ਕੀਤਾ। ਉਸਨੇ ਕੋਲੰਬੋ ਸੁਰੱਖਿਆ ਕਾਨਫਰੰਸ, ਇੰਡੀਅਨ ਓਸ਼ੀਅਨ ਰਿਮ ਐਸੋਸੀਏਸ਼ਨ ਤੇ ਨਾਲ ਹੀ ਨਾਲ ਇੰਡੀਅਨ ਓਸ਼ੀਅਨ ਕਾਨਫਰੰਸ ਵਰਗੇ ਪਲੇਟਫਾਰਮਾਂ ਰਾਹੀਂ ਵਧੇਰੇ ਸਹਿਯੋਗ ਦਾ ਵਾਅਦਾ ਕਰਦੇ ਹੋਏ ਮਾਰੀਸ਼ਸ ਦੀ ਪ੍ਰਭੂ ਸੱਤਾ ਦੇ ਲਈ ਭਾਰਤ ਦੇ ਸਨਮਾਨ ਨੂੰ ਦੁਹਰਾਇਆ। ਲੋਕ ਦਰ ਲੋਕ ਸੰਬੰਧਾਂ ਦੇ ਮਹੱਤਵ ਨੂੰ ਉਜਾਗਰ ਕਰਦੇ ਹੋਏ ਪ੍ਰਧਾਨ ਮੰਤਰੀ ਮੋਦੀ ਨੇ ਕਿਹਾ ਕਿ ਭਾਰਤ ਅਤੇ ਮਾਰੀਸ਼ਸ ਮਨੁੱਖੀ ਵਿਕਾਸ ਦੇ ਲਈ AI ਅਤੇ ਡਿਜੀਟਲ ਜਨਤਕ ਬੁਨਿਆਦੀ ਢਾਂਚੇ ਦਾ ਲਾਭ ਚੁੱਕਣ ਦੇ ਲਈ ਮਿਲ ਕੇ ਕੰਮ ਕਰੇਗਾ। ਮਾਰੀਸ਼ਸ ਦੇ ਲਈ ਚਾਰ ਧਾਮ ਯਾਤਰਾ। ਪ੍ਰਧਾਨ ਮੰਤਰੀ ਨੇ ਕਿਹਾ ਕਿ ਮਾਰੀਸ਼ਸ ਦੇ ਲੋਕਾਂ ਦੇ ਲਈ ਭਾਰਤ ਦੇ ਵਿੱਚ ਚਾਰ ਧਾਮ ਯਾਤਰਾ ਅਤੇ ਰਮਾਇਣ ਪਰੀਖਣ ਦੇ ਲਈ ਸੁਵਿਧਾਵਾਂ ਜਿਹੜੀਆਂ ਉਹ ਪ੍ਰਦਾਨ ਕੀਤੀਆਂ ਜਾਣਗੀਆਂ। ਇੱਥੇ ਵਿਰਾਸਤ ਦੀ ਸੰਭਾਲ ਅਤੇ ਪ੍ਰਚਾਰ ਤੇ ਜ਼ੋਰ ਦਿੱਤਾ ਜਾਏਗਾ। ਭਾਵੇਂ ਇਹ ਗਲੋਬਲ ਦੱਖਣ ਹੋਵੇ, ਹਿੰਦ ਮਹਾਸਾਗਰ ਜਾਂ ਫਿਰ ਅਮਰੀਕੀ ਮਹਾਦੀਪ। ਇਹ 10 ਸਾਲ ਪਹਿਲਾਂ ਮਾਰੀਸ਼ਸ ਦੇ ਵਿੱਚ ਵਿਜ਼ਨ ਸਾਗਰ ਦਾ ਜੋ ਨੀਂਹ ਪੱਥਰ ਰੱਖਿਆ ਗਿਆ ਸੀ, ਅਸੀਂ ਇਸ ਪੂਰੇ ਖੇਤਰ ਦੀ ਸਥਿਰਤਾ ਅਤੇ ਖੁਸ਼ਹਾਲੀ ਦੇ ਲਈ ਸਾਗਰ ਦੇ ਵਿਜ਼ਨ ਦੇ ਨਾਲ ਅੱਗੇ ਵਧ ਰਹੇ ਹਾਂ। ਅੱਜ ਇਸ ਨੂੰ ਅੱਗੇ ਲੈ ਆ ਰਹੇ ਹਾਂ। ਮੈਂ ਇਹੀ ਕਹਿਣਾ ਚਾਹੂੰਗਾ ਕਿ ਗਲੋਬਲ ਦੱਖਣ ਦੇ ਲਈ ਸਾਡਾ ਵਿਜ਼ਨ ਸਮੁੰਦਰ ਤੋਂ ਪਾਰ ਜਾਣਾ ਅਤੇ ਨਾਲ ਹੀ ਨਾਲ ਦੁਨੀਆ ਨੂੰ ਨਵੀਂ ਦਿਸ਼ਾ ਦੇਣਾ ਹੋਵੇਗਾ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਮਾਰੀਸ਼ਸ ਦਾ ਦੌਰਾ ਕੀਤਾ ਗਿਆ, ਜਿੱਥੇ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ ਤੇ ਬਾਅਦ ਦੇ ਵਿੱਚ ਜੋ ਗੱਲਬਾਤ ਮਾਰੀਸ਼ਸ ਦੇ ਪ੍ਰਧਾਨ ਮੰਤਰੀ ਦੇ ਨਾਲ ਹੋਈ ਤੇ ਉੱਥੇ 8 ਸਮਝੌਤੇ ਦੋਹਾਂ ਦੇਸ਼ਾਂ ਵਿਚਾਲੇ ਹੋਏ ਨੇ।